ਘਟਨਾਵਾਂ ਅਸੀਂ ਇਹੋ ਜਿਹੀਆਂ ਸੁਣ ਲੈਂਦੇ ਹਾਂ ਜਿਹੜੀਆਂ ਬਹੁਤ ਦਿਨਾਂ ਤੱਕ ਸਾਡੇ ਦਿਲ ਦਿਮਾਗ ਦੇ ਵਿੱਚੋਂ ਨਹੀਂ ਨਿਕਲਦੀਆਂ, ਤੇ ਉਹ ਘਟਨਾਵਾਂ ਕਿਸੇ ਅਜਿਹੇ ਸ਼ਖਸ ਨਾਲ ਵਾਪਰੀਆਂ ਹੁੰਦੀਆਂ ਜਿਸ ਨੂੰ ਅਸੀਂ ਨਿੱਜੀ ਤੌਰ ਤੇ ਤਾਂ ਨਹੀਂ ਜਾਣਦੇ ਹੁੰਦੇ, ਪਰ ਕਿਤੇ ਨਾ ਕਿਤੇ ਉਹਦੇ ਨਾਲ ਜੁੜੇ ਹੁੰਦੇ ਹਾਂ। 20 ਨਵੰਬਰ 2025 ਨੂੰ ਸਵੇਰੇ ਸਵੇਰੇ ਤਰਨਤਾਰਨ ਦੇ ਖਡੂਰ ਸਾਹਿਬ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰਦੀ ਆ ਜਿਹਦੇ ਨਾਲ ਪੂਰਾ ਤਰਨਤਾਰਨ ਹਿੱਲ ਜਾਂਦਾ। ਅਸਲ ਦੇ ਵਿੱਚ ਤਰਨਤਾਰਨ ਦੇ ਖਡੂਰ ਸਾਹਿਬ ਬਲਾਕ ਦੇ ਵਿੱਚ 19 ਤੇ 20 ਨਵੰਬਰ ਨੂੰ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਦੇ ਕੰਪੀਟੀਸ਼ਨ ਹੋ ਰਹੇ ਸੀ ਤੇ ਇਹ ਕੰਪੀਟੀਸ਼ਨ ਹਰ ਸਾਲ ਕਰਵਾਏ ਜਾਂਦੇ ਨੇ। 19 ਨਵੰਬਰ ਨੂੰ ਤਰਨਤਾਰਨ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ। 20 ਨਵੰਬਰ ਨੂੰ ਇਸ ਕੰਪੀਟੀਸ਼ਨ ਦਾ ਆਖਰੀ ਦਿਨ ਸੀ ਤੇ ਸਾਰੇ ਬੱਚਿਆਂ ਦੀ ਪੂਰੀ ਤਿਆਰੀ ਸੀ। ਅਧਿਆਪਕ ਵੀ ਇਹਨਾਂ ਕੰਪੀਟੀਸ਼ਨ ਨੂੰ ਲੈ ਕੇ ਬੜੇ ਉਤਸ਼ਾਹਿਤ ਹੁੰਦੇ ਨੇ, ਪਰ ਸਵੇਰੇ 7 ਕੁ ਵਜੇ ਐਜੂਕੇਸ਼ਨ ਡਿਪਾਰਟਮੈਂਟ ਦੇ ਜਿੰਨੇ ਵੀ WhatsApp group ਬਣੇ ਨੇ ਸਕੂਲਾਂ ਦੇ, ਬਲਾਕ ਦੇ ਜਾਂ ਜ਼ਿਲ੍ਹੇ ਦੇ, ਉਹਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਖਬਰ ਆ ਜਿਹੜੀ ਉਹ ਸਾਂਝੀ ਕੀਤੀ ਜਾਂਦੀ ਆ ਕਿ ਖਡੂਰ ਸਾਹਿਬ ਸਕੂਲ ਦੇ ਵਿੱਚ ਜਿਹੜੇ ਕੰਪੀਟੀਸ਼ਨ ਹੋ ਰਹੇ ਸੀ, ਜਿਨ੍ਹਾਂ ਦਾ ਅੱਜ ਆਖਰੀ ਦਿਨ ਸੀ, ਉਹ ਮੁਲਤਵੀ ਕੀਤੇ ਜਾਂਦੇ ਆ, ਕਿਉਂਕਿ ਖਡੂਰ ਸਾਹਿਬ ਦੇ ਸਕੂਲ ਸਟਾਫ ਦੇ ਮੈਂਬਰ ਦੀ ਮੌਤ ਹੋ ਗਈ ਆ, ਕਿਸੇ ਮੈਡਮ ਦੀ ਮੌਤ ਹੋ ਗਈ ਆ। ਸੁਣ ਕੇ ਇਹ ਖਬਰ ਇੱਕ ਵਾਰ ਸਾਰੇ ਸੁੰਨ ਹੋ ਜਾਂਦੇ ਆ, ਕਿਉਂਕਿ 19 ਨਵੰਬਰ ਨੂੰ ਜਿਹੜੇ ਵੀ ਅਧਿਆਪਕ ਤੇ ਬੱਚੇ ਉਸ ਸਕੂਲ ਦੇ ਵਿੱਚ ਗਏ ਸੀ, ਸਾਰਿਆਂ ਨੇ ਉਸ ਸਟਾਫ ਨੂੰ ਪੂਰੀ ਫੁਰਤੀ ਨਾਲ ਕੰਮ ਕਰਦੇ ਹੋਏ ਵੇਖਿਆ ਸੀ। ਸਾਰਿਆਂ ਨੂੰ ਇਹ ਹੋਇਆ ਵੀ ਕੀ ਹੋਇਆ ਹੋਊਗਾ, ਕਿਹਦੇ ਨਾਲ ਕੀ ਹੋ ਗਿਆ। ਚਰਚਾ ਇਹ ਚੱਲ ਰਹੀ ਸੀ ਕਿ ਅੱਜ ਕੱਲ੍ਹ ਬਿਲਕੁਲ ਨਹੀਂ ਪਤਾ ਲੱਗਦਾ ਵੀ ਕਦੋਂ ਕਿਸੇ ਨੂੰ ਕੀ ਹੋ ਜੇ। ਇਸ ਚਰਚਾ ਦੇ ਚੱਲਦਿਆਂ ਉਸ ਅਧਿਆਪਕਾ ਦੀ ਫੋਟੋ ਸਾਰੇ WhatsApp ਗਰੁੱਪਾਂ ਦੇ ਵਿੱਚ ਵਾਇਰਲ ਹੁੰਦੀ ਆ। ਅਧਿਆਪਕਾ ਜਸਪਾਲ ਕੌਰ, ਉਮਰ 35-36 ਸਾਲ, ਜਿਹੜੀ ਕਿ ਖਡੂਰ ਸਾਹਿਬ ਬਲਾਕ 2 ਦੇ ਸਰਕਾਰੀ ਸਕੂਲ ਦੇ ਵਿੱਚ ਬਤੌਰ ਅਧਿਆਪਕਾ ਆਪਣੀ ਡਿਊਟੀ ਨਿਭਾ ਰਹੀ ਸੀ। ਹੁਣ ਇੰਨੀ ਛੋਟੀ ਉਮਰ ਦੀ ਇੱਕ ਔਰਤ ਦੀ ਮੌਤ ਦੀ ਖਬਰ ਆਈ, ਸਾਰਿਆਂ ਨੂੰ ਦੁੱਖ ਹੋਇਆ ਤੇ ਜਦੋਂ ਫੋਟੋ ਵੇਖੀ ਸਾਰਿਆਂ ਨੇ ਸੋਚਿਆ ਵੀ ਇਹ ਮੈਡਮ ਤਾਂ ਕੱਲ੍ਹ ਬੜੀ ਫੁਰਤੀ ਦੇ ਨਾਲ ਉੱਥੇ ਕੰਮ ਕਰ ਰਹੇ ਸੀ। ਜਦੋਂ ਅਜਿਹੀ ਖਬਰ ਅਸੀਂ ਸੁਣਦੇ ਤਾਂ ਫਿਰ ਸਾਨੂੰ ਇਹ ਲੱਗਦਾ ਹੁੰਦਾ ਵੀ ਇਸ ਖਬਰ ਬਾਰੇ ਪਤਾ ਲੱਗੇ ਵੀ ਕੀ ਹੋ ਗਿਆ। ਦੁਪਹਿਰ ਤੱਕ ਇਹੀ ਗੱਲਾਂ ਜਿਹੀਆਂ ਨਿਕਲ ਕੇ ਆਉਂਦੀਆਂ ਨੇ ਕਿ ਸ਼ਾਇਦ ਉਹਨਾਂ ਨੇ ਸੁਸਾਈਡ ਕਰ ਲਿਆ ਜਾਂ ਉਹਨਾਂ ਨੂੰ ਅਟੈਕ ਹੋ ਗਿਆ। ਤਾਂ ਪਰ ਬਾਅਦ ਦੁਪਹਿਰ 2 ਕੁ ਵਜੇ ਸੋਸ਼ਲ ਮੀਡੀਆ ਤੇ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ, ਜਦੋਂ ਅਧਿਆਪਕਾ ਜਸਪਾਲ ਕੌਰ ਦੀ ਵੀਡੀਓ ਸਾਹਮਣੇ ਆਉਂਦੀ ਆ। ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਸਾਰੇ ਚੈਨਲਾਂ ਤੇ, ਫੇਸਬੁੱਕ ਤੇ, YouTube ਤੇ ਚੈਨਲਾਂ ਤੇ ਜਦੋਂ ਇੱਕ ਵੀਡੀਓ ਆਉਂਦੀ ਆ ਜਿਹਦੇ ਵਿੱਚ ਅਧਿਆਪਕਾ ਜਸਪਾਲ ਕੌਰ ਦੀ ਡੈੱਡ ਬੋਡੀ ਦਿਖਾਈ ਜਾਂਦੀ ਆ ਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਸਾਹਮਣੇ ਆਉਂਦੇ ਆ। ਅਸਲ ਦੇ ਵਿੱਚ ਅਧਿਆਪਕਾ ਜਸਪਾਲ ਕੌਰ ਦੀ ਮੌਤ ਨਾ ਤਾਂ ਸੁਸਾਈਡ ਸੀ ਤੇ ਨਾ ਹੀ ਕੋਈ ਅਟੈਕ, ਉਹਨਾਂ ਦਾ ਕਤਲ ਹੋਇਆ ਸੀ।
ਉਹਨਾਂ ਦੀ ਲਾਸ਼ ਪਈ ਹੁੰਦੀ ਆ ਤੇ ਉਹਨਾਂ ਦੇ ਗਲੇ ਦੇ ਵਿੱਚੋਂ ਖੂਨ ਨਿਕਲ ਰਿਹਾ ਹੁੰਦਾ ਤੇ ਇਹ ਪਤਾ ਲੱਗਦਾ ਹੁੰਦਾ ਸਾਫ਼ ਵੀ ਉਹਨਾਂ ਦੇ ਗਲੇ ਨੂੰ ਵੱਢਿਆ ਗਿਆ। ਜਦੋਂ ਜਸਪਾਲ ਕੌਰ ਦੇ ਪੇਕੇ ਪਰਿਵਾਰ ਵਾਲਿਆਂ ਨੂੰ ਫੋਨ ਜਾਂਦਾ ਕਿ ਭਾਈ ਜਸਪਾਲ ਕੌਰ ਪੂਰੀ ਹੋ ਗਈ, ਤਾਂ ਪੇਕੇ ਵਾਲੇ ਸੋਚਦੇ ਆ ਵੀ ਕੱਲ੍ਹ ਤਾਂ ਚੰਗੀ ਭਲੀ ਸੀ। ਉਹ ਮੌਕੇ ਤੇ ਪਹੁੰਚਦੇ ਆ। ਜਦੋਂ ਪਹੁੰਚ ਕੇ ਉਹ ਆਪਣੀ ਧੀ ਦੀ ਲਾਸ਼ ਨੂੰ ਵੇਖਦੇ ਆ, ਉਹਦੇ ਕਮਰੇ ਦੇ ਵਿੱਚ ਲਾਸ਼ ਪਈ ਆ ਬੈੱਡ ਤੇ, ਤੇ ਜਸਪਾਲ ਕੌਰ ਦੇ ਗਲੇ ਤੋਂ ਖੂਨ ਨਿਕਲ ਰਿਹਾ ਤੇ ਇੱਕ ਦਾਤਰ ਵੀ ਘਰ ਦੇ ਵਿੱਚੋਂ ਬਰਾਮਦ ਕੀਤਾ ਜਾਂਦਾ, ਜਿਹੜੇ ਦਾਤਰ ਨਾਲ ਉਹਦਾ ਗਲਾ ਵੱਢਿਆ ਗਿਆ। ਤੇ ਪਰਿਵਾਰ ਵਾਲੇ ਪੁਲਿਸ ਨੂੰ ਬੁਲਾਉਂਦੇ ਆ, ਪਿੰਡ ਇਕੱਠਾ ਹੁੰਦਾ ਹਨਾ, ਤੇ ਮੀਡੀਆ ਵਾਲੇ ਵੀ ਪਹੁੰਚ ਜਾਂਦੇ ਆ। ਜਦੋਂ ਗੋਇੰਦਵਾਲ ਥਾਣੇ ਦੇ ਚੌਂਕੀ ਇੰਚਾਰਜ ਆ ਜਿਹੜੇ, ਜਦੋਂ ਉਹਨਾਂ ਨੂੰ ਖਬਰ ਪਤਾ ਲੱਗਦੀ, ਉਹ ਵੀ ਮੌਕੇ ਤੇ ਪਹੁੰਚਦੇ ਆ। ਫਿਰ ਜਾ ਕੇ ਜਦੋਂ ਉਹ ਮੁੱਢਲੀ ਛਾਣਬੀਣ ਕਰਦੇ ਆ ਤਾਂ ਉੱਥੇ ਜਸਪਾਲ ਕੌਰ ਦੀ ਬੋਡੀ, ਉਹਦਾ ਗਲਾ ਵੱਢਿਆ ਹੋਇਆ, ਉਹਦੇ ਚੋਂ ਖੂਨ ਨਿਕਲਿਆ ਹੋਇਆ ਤੇ ਜਿਹੜੇ ਦਾਤਰ ਨਾਲ ਗਲਾ ਵੱਢਿਆ ਹੋਇਆ ਉਹ ਦਾਤਰ ਵੀ ਬਰਾਮਦ ਹੁੰਦਾ। ਤੇ ਪੇਕੇ ਪਰਿਵਾਰ ਵਾਲਿਆਂ ਵੱਲੋਂ ਇਹ ਇਲਜ਼ਾਮ ਲਾਏ ਜਾਂਦੇ ਨੇ ਵੀ ਸਾਡੀ ਧੀ ਜਸਪਾਲ ਕੌਰ ਦਾ ਕਤਲ ਉਹਦੇ ਪਤੀ ਵੱਲੋਂ ਕੀਤਾ ਗਿਆ। ਮੀਡੀਆ ਦੇ ਵਿੱਚ ਦਿੱਤੇ ਬਿਆਨਾਂ ਅਨੁਸਾਰ ਜਸਪਾਲ ਕੌਰ ਦੀ ਮਾਂ ਤੇ ਉਹਦੀ ਭੈਣ ਨੇ ਕਿਹਾ ਕਿ ਜਿਹੜਾ ਸਾਡਾ ਜਵਾਈ ਆ, ਜਸਪਾਲ ਕੌਰ ਦਾ ਪਤੀ, ਉਹਦੀ ਜਸਪਾਲ ਕੌਰ ਨਾਲ ਬਣਦੀ ਨਹੀਂ ਸੀ। ਉਹਨਾਂ ਵੱਲੋਂ ਇਹ ਵੀ ਗੰਭੀਰ ਇਲਜ਼ਾਮ ਲਾਏ ਗਏ ਕਿ ਸਾਡੇ ਜਵਾਈ ਦੇ ਬਾਹਰ ਕਿਸੇ ਔਰਤ ਨਾਲ ਨਜਾਇਜ਼ ਸੰਬੰਧ ਸੀ, ਜਿਸ ਕਰਕੇ ਸਾਡਾ ਜਵਾਈ ਸਾਡੀ ਧੀ ਨਾਲ ਕੁੱਟਮਾਰ ਕਰਦਾ ਸੀ, ਲੜਦਾ ਵੀ ਸੀ, ਬਹੁਤ ਘੱਟ ਉਹਨੂੰ ਬੁਲਾਉਂਦਾ ਸੀ। ਪਰ ਅਧਿਆਪਕਾ ਜਸਪਾਲ ਕੌਰ ਸਕੂਲ ਦੇ ਵਿੱਚ ਨੌਕਰੀ ਕਰਦੀ ਸੀ, 10 ਸਾਲ ਦਾ ਉਹਦਾ ਬੇਟਾ ਸੀ। ਉਹਨੂੰ ਇਹ ਸੀ ਕਿ ਚਲੋ ਅੱਜ ਨਹੀਂ ਤਾਂ ਸਵੇਰੇ ਸੁਧਰ ਜਾਣਾ, ਕਿਉਂਕਿ ਉਹ ਆਪਣਾ ਘਰ ਨਹੀਂ ਖਰਾਬ ਕਰਨਾ ਚਾਹੁੰਦੀ ਸੀ। ਇਸ ਸੰਬੰਧੀ ਸਾਰੇ ਜਿਹੜੇ ਬਿਆਨ ਆ ਪੇਕਿਆਂ ਵੱਲੋਂ ਹੀ ਆਏ ਨੇ, ਜਸਪਾਲ ਕੌਰ ਦੇ ਸਹੁਰਿਆਂ ਵੱਲੋਂ ਕੋਈ ਵੀ ਬਿਆਨਬਾਜ਼ੀ ਨਹੀਂ ਆਈ। ਮੌਕੇ ਤੋਂ ਦਾਤਰ ਬਰਾਮਦ ਕੀਤਾ ਗਿਆ ਤੇ ਜਸਪਾਲ ਕੌਰ ਦੇ ਪਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਪਰ ਅੱਗੇ ਦੀ ਜਾਂਚ ਜਿਹੜੀ ਪੁਲਿਸ ਨੇ ਹਜੇ ਕਰਨੀ ਆ, ਪਹਿਲਾਂ ਉਹਦੇ ਪਤੀ ਦਾ ਪੁਲਿਸ ਰਿਮਾਂਡ ਲਿਆ ਜਾਊਗਾ, ਫਿਰ ਉਹਦੇ ਤੋਂ ਪੁੱਛਗਿੱਛ ਕੀਤੀ ਜਾਊਗੀ। ਪੁੱਛਗਿੱਛ ਤੋਂ ਬਾਅਦ ਜਿਹੜੀ ਪੁਲਿਸ ਵੱਲੋਂ ਇਸ ਘਟਨਾ ਬਾਰੇ ਕੀ ਬਿਆਨ ਆਉਂਦੇ ਨੇ, ਕੇਸ ਨੂੰ ਅੱਗੇ ਕਿਵੇਂ ਲਿਜਾਇਆ ਜਾਂਦਾ। ਤੇ ਕਿਉਂਕਿ ਇਲਜ਼ਾਮ ਤਾਂ ਅਕਸਰ ਪਰਿਵਾਰ ਵਾਲਿਆਂ ਵੱਲੋਂ ਲਾਏ ਹੀ ਜਾਂਦੇ ਨੇ, ਪਰ ਜਦੋਂ ਇੱਕ ਧਿਰ ਵੱਲੋਂ ਬਿਆਨ ਆਉਣ ਤੇ ਦੂਜੀ ਵੱਲੋਂ ਨਾ ਆਉਣ, ਤੇ ਜਿੰਨਾ ਚਿਰ ਪੁਲਿਸ ਦੀ ਜਿਹੜੀ ਤਫਤੀਸ਼ ਆ ਉਹ ਪੂਰੀ ਨਾ ਹੋਵੇ, ਓਨਾ ਸਮਾਂ ਕੁਝ ਵੀ ਕਹਿਣਾ ਜਿਹੜਾ ਜਾਇਜ਼ ਨਹੀਂ ਹੁੰਦਾ। ਪਰ ਮੁੱਢਲੀ ਜੋ ਗੱਲ ਆ ਉਹ ਇਹੀ ਸਾਹਮਣੇ ਆਈ ਆ ਵੀ ਉਹਦੇ ਪਤੀ ਨੇ ਉਹਦਾ ਕਤਲ ਕੀਤਾ। ਤੇ ਦੂਸਰੀ ਵੱਡੀ ਗੱਲ ਇਹ ਕਿ ਪਤੀ ਨੇ ਮੀਡੀਆ ਦੇ ਸਾਹਮਣੇ ਜਾਂ ਉੱਥੇ ਲੋਕਾਂ ਦੇ ਵਿੱਚ ਇਹ ਕਬੂਲ ਨਹੀਂ ਕੀਤਾ ਕਿ ਮੈਂ ਇਹਨੂੰ ਨਹੀਂ ਮਾਰਿਆ ਜਾਂ ਉਹ ਮੌਕੇ ਤੋਂ ਫਰਾਰ ਨਹੀਂ ਹੋਇਆ। ਪਤਾ ਨਹੀਂ ਇਸ ਘਟਨਾ ਦਾ ਕਿਵੇਂ ਇਹ ਘਟਨਾ ਵਾਪਰੀ ਆ, ਅੱਗੇ ਜਾ ਕੇ ਇਸ ਘਟਨਾ ਦੀ ਕੀ ਰੂਪਰੇਖਾ ਬਣੂਗੀ, ਕੀ ਕਿੱਧਰ ਨੂੰ ਇਹ ਘਟਨਾ ਮੋੜ ਲਊਗੀ, ਉਹ ਹਜੇ ਜਾਂਚ ਦਾ ਵਿਸ਼ਾ। ਪਰ ਮੁੱਢਲੀ ਜਾਂਚ ਦੇ ਦੌਰਾਨ ਜੋ ਗੱਲਾਂ ਸਾਹਮਣੇ ਆਈਆਂ ਉਹ ਦਿਲ ਨੂੰ ਦਹਿਲਾਉਣ ਵਾਲੀਆਂ।
ਅਸਲ ਦੇ ਵਿੱਚ ਪਤੀ ਪਤਨੀ ਦੇ ਜੋ ਝਗੜੇ ਹੁੰਦੇ ਨੇ, ਉਹ ਬੱਚਿਆਂ ਦਾ ਭਵਿੱਖ ਖਰਾਬ ਕਰਦੇ ਨੇ। ਪਤੀ ਜਾਂ ਪਤਨੀ ਦੇ ਵਿੱਚੋਂ ਜਦੋਂ ਇੱਕ ਦਾ ਕਤਲ ਹੁੰਦਾ ਤਾਂ ਦੂਸਰਾ ਜੇਲ੍ਹ ਚਲਿਆ ਜਾਂਦਾ ਤੇ ਬੱਚਾ ਜਿਹੜਾ ਉਹ ਅਨਾਥ ਹੋ ਜਾਂਦਾ। ਤੇ ਜਦੋਂ ਇਹੋ ਜਿਹੀਆਂ ਘਟਨਾਵਾਂ ਬੱਚਿਆਂ ਦੇ ਸਾਹਮਣੇ ਵਾਪਰਦੀਆਂ ਨੇ ਤਾਂ ਵੱਡੇ ਹੋ ਕੇ ਬੱਚਿਆਂ ਦੇ ਦਿਮਾਗ ਦੇ ਵਿੱਚ ਇਹ ਘਟਨਾਵਾਂ ਘਰ ਕਰ ਜਾਂਦੀਆਂ ਨੇ। ਪਰ ਸਾਡੇ ਸਮਾਜ ਦੇ ਵਿੱਚ ਇਹ ਜਿਹੜੀ ਕੁਰੀਤੀ ਆ, ਇਹ ਵੱਧਦੀ ਜਾ ਰਹੀ ਆ। ਪਰਿਵਾਰਾਂ ਦੇ ਵਿੱਚ ਪਰਿਵਾਰਕ ਮੈਂਬਰ ਹੀ ਦੂਜੇ ਦੀ ਜਾਨ ਲੈ ਲੈਂਦੇ ਆ। ਪਹਿਲਾਂ ਜਦੋਂ ਕਿਸੇ ਦੇ ਘਰ ਦੇ ਵਿੱਚ ਲੜਾਈ ਝਗੜਾ ਹੁੰਦਾ ਸੀ ਤਾਂ ਉਹਨੂੰ ਕਿਸੇ ਪੰਚਾਇਤ ਰਾਹੀਂ ਜਾਂ ਕਿਸੇ ਰਿਸ਼ਤੇਦਾਰ ਦੇ ਰਾਹੀਂ ਬੈਠ ਕੇ ਸੁਲਝਾ ਲਿਆ ਜਾਂਦਾ ਸੀ, ਪਰ ਅੱਜ ਕੱਲ੍ਹ ਪਰਿਵਾਰਾਂ ਦੇ ਵਿੱਚ ਇਹ ਝਗੜੇ ਆ ਜਿਹੜੇ ਬਹੁਤ ਵੱਧ ਗਏ ਆ। ਜਦੋਂ ਕੋਈ ਪਰਿਵਾਰ ਇਹਨਾਂ ਝਗੜਿਆਂ ਨੂੰ ਸੰਜੀਦਗੀ ਨਾਲ ਨਹੀਂ ਲੈਂਦਾ, ਇਹ ਇਸੇ ਤਰ੍ਹਾਂ ਕਿਚ-ਕਿਚ ਚੱਲਦੀ ਰਹਿੰਦੀ ਆ, ਤਾਂ ਇੱਕ ਨਾ ਇੱਕ ਦਿਨ ਇਹਨੇ ਇੱਕ ਵੱਡਾ ਭਾਂਬੜ ਬਣ ਕੇ ਉੱਠਣਾ ਹੁੰਦਾ, ਜਿਵੇਂ ਕਿ ਜਸਪਾਲ ਕੌਰ ਨਾਲ ਹੋਇਆ। ਜਸਪਾਲ ਕੌਰ ਦੇ ਯਾਦ ਚੇਤੇ ਵੀ ਨਹੀਂ ਸੀ ਕਿ ਅੱਜ ਇਸ ਦੁਨੀਆ ਤੇ ਮੇਰਾ ਆਖਰੀ ਦਿਨ ਆ, ਕਿਉਂਕਿ ਉਹਨੇ ਸਕੂਲ ਦੇ ਵਿੱਚ ਡਿਊਟੀ ਆ ਜਿਹੜੀ ਉਹ ਬਹੁਤ ਵਧੀਆ ਤਰੀਕੇ ਨਾਲ ਕੀਤੀ ਤੇ ਸਾਰੇ ਅਧਿਆਪਕ ਜਿਹੜੇ ਜਸਪਾਲ ਕੌਰ ਨੂੰ ਮਿਲੇ ਸੀ, ਉਹਨਾਂ ਨੂੰ ਇਹ ਬਿਲਕੁਲ ਵੀ ਅਹਿਸਾਸ ਨਹੀਂ ਸੀ ਕਿ ਇਹਨਾਂ ਦੇ ਚਿਹਰੇ ਤੋਂ ਲੱਗਿਆ ਹੋਵੇ ਜਾਂ ਉਹਨਾਂ ਦੇ ਦਿੱਖ ਤੋਂ ਲੱਗਿਆ ਹੋਵੇ ਵੀ ਉਹ ਕਿਸੇ ਗੱਲੋਂ ਦੁਖੀ ਨੇ। ਸਾਰਾ ਦਿਨ ਉਹਨਾਂ ਨੇ ਡਿਊਟੀ ਕੀਤੀ, ਫਿਰ ਉਹ ਘਰ ਗਏ, ਘਰ ਜਾ ਕੇ ਵੀ ਉਹਨਾਂ ਨੇ ਕੰਮ ਕੀਤਾ ਹੋਣਾ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਅਗਲੀ ਸਵੇਰ ਮੈਂ ਉੱਠਣਾ ਹੀ ਨਹੀਂ। ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਜਿੱਥੇ ਇਹ ਦਿਲ ਦਹਿਲਾਉਂਦੀਆਂ, ਉੱਥੇ ਸਾਨੂੰ ਇਹ ਸੋਚਣ ਲਈ ਮਜਬੂਰ ਕਰਦੀਆਂ ਨੇ ਕਿ ਸਾਡੇ ਸਮਾਜ ਦੇ ਵਿੱਚ ਅਜਿਹਾ ਕਿਉਂ ਹੋ ਰਿਹਾ। ਜਦੋਂ ਅਸੀਂ ਛੋਟੀਆਂ ਗੱਲਾਂ ਨੂੰ ਇਗਨੋਰ ਕਰਦੇ ਹਾਂ ਤਾਂ ਫਿਰ ਇਹ ਵੱਡੇ ਕਤਲ ਬਣ ਜਾਂਦੀਆਂ, ਵੱਡੀਆਂ ਘਟਨਾਵਾਂ ਬਣ ਜਾਂਦੀਆਂ। ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਅਕਸਰ ਆਪਾਂ ਆਪਣੀ ਵੀਡੀਓ ਦੇ ਵਿੱਚ ਗੱਲ ਕਰਦੇ ਹੁੰਨੇ ਆ ਕਿ ਜੇ ਪਤੀ ਪਤਨੀ ਦੀ ਨਹੀਂ ਨਿਭਦੀ ਤਾਂ ਉਹ ਤੋਂ ਇੱਕ ਪਾਸਾ ਕਰ ਲਿਆ ਜਾਵੇ, ਪਰ ਗੱਲ ਇਹ ਵੀ ਆ ਵੀ ਜਦੋਂ ਪਤੀ ਪਤਨੀ ਦਾ ਝਗੜਾ ਲੋਕਾਂ ਦੇ ਵਿੱਚ ਆਉਂਦਾ ਤਾਂ ਅਕਸਰ ਕੁੜੀਆਂ ਨੂੰ ਇਹੀ ਸਮਝਾਇਆ ਜਾਂਦਾ ਕਿ ਚਲੋ ਜੇ ਬੰਦਾ ਹਨਾ ਮਾੜਾ ਤਾਂ ਉਹਦੇ ਨਾਲ ਚੁੱਪ ਕਰਕੇ ਕੱਟ ਲਓ, ਵੀ ਬੱਚਿਆਂ ਕਰਕੇ ਔਰਤਾਂ ਜਿਹੜੀਆਂ ਚੁੱਪ ਕਰ ਜਾਂਦੀਆਂ। ਕੱਲੀਆਂ ਔਰਤਾਂ ਨਹੀਂ, ਕਈ ਵਾਰ ਔਰਤਾਂ ਜਿਹੜੀਆਂ ਉਹ ਘਰ ਖਰਾਬ ਕਰਦੀਆਂ ਹੁੰਦੀਆਂ, ਪਰ ਬੰਦੇ ਇਹ ਸੋਚ ਲੈਂਦੇ ਆ ਵੀ ਬੱਚਿਆਂ ਦਾ ਭਵਿੱਖ ਖਰਾਬ ਨਾ ਹੋਵੇ। ਪਤੀ ਜਾਂ ਪਤਨੀ ਦੇ ਵਿੱਚੋਂ ਜਿਹੜਾ ਇੱਕ ਸਮਝੌਤਾ ਕਰਕੇ ਚੱਲਦਾ, ਉਹਨੂੰ ਹੀ ਆਪਣੀ ਜਾਨ ਦੀ ਬਾਜੀ ਹੈ ਜਿਹੜੀ ਲਾਉਣੀ ਪੈਂਦੀ ਆ, ਕਿਉਂਕਿ ਜੇ ਕੋਈ ਸਮਝੌਤਾ ਕਰਕੇ ਚੱਲਦਾ ਤਾਂ ਦੂਜਾ ਉਹਨੂੰ ਸਹਾਰਦਾ ਨਹੀਂ ਹੈਗਾ, ਉਹਨੂੰ ਬਰਦਾਸ਼ਤ ਨਹੀਂ ਕਰਦਾ ਆਪਣੀ ਜ਼ਿੰਦਗੀ ਦੇ ਵਿੱਚ। ਪਰ ਗੱਲ ਇਹ ਆ ਵੀ ਕਿਸੇ ਨੂੰ ਮਾਰਨ ਤੋਂ ਪਹਿਲਾਂ ਇਸ ਗੱਲ ਦਾ ਕੋਈ ਹੋਰ ਹੱਲ ਸੋਚਣਾ ਚਾਹੀਦਾ। ਜੇ ਨਹੀਂ ਬਣਦੀ ਤਾਂ ਇੱਕ ਪਾਸਾ ਕਰ ਲਓ, ਪਰ ਕਿਸੇ ਦੀ ਵੀ ਜਾਨ ਲੈਣ ਦਾ ਕਿਸੇ ਨੂੰ ਵੀ ਕੋਈ ਹੱਕ ਨਹੀਂ। ਇਸ ਘਟਨਾ ਬਾਰੇ ਅਸੀਂ ਸਿਰਫ ਉਹੀ ਦੱਸਿਆ ਜੋ ਅਸੀਂ ਮੀਡੀਆ ਦੇ ਵਿੱਚ ਸੁਣਿਆ, ਕਿਉਂਕਿ ਜਿੰਨਾ ਸਮਾਂ ਦੋਨਾਂ ਧਿਰਾਂ ਦੇ ਬਿਆਨ ਨਹੀਂ ਆਉਂਦੇ ਤੇ ਜਾਂ ਪੁਲਿਸ ਦੀ ਤਫਤੀਸ਼ ਸਾਹਮਣੇ ਨਹੀਂ ਆਉਂਦੀ, ਓਨਾ ਸਮਾਂ ਕੁਝ ਵੀ ਕਹਿਣਾ ਜਿਹੜਾ ਉਹ ਸਹੀ ਨਹੀਂ ਹੁੰਦਾ। ਪਰ ਮੀਡੀਆ ਦੇ ਵਿੱਚ ਜੋ ਗੱਲ ਹੋਈ, ਉਹਦੇ ਅਨੁਸਾਰ ਹੀ ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤੇ ਇਸ ਘਟਨਾ ਨੂੰ ਸਾਂਝੀ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਆਪਣੇ ਦੁਖੀ ਹੋਏ ਮਨ ਦਾ ਭਾਰ ਹਲਕਾ ਕਰਨਾ, ਕਿਉਂਕਿ ਜਦੋਂ ਇਹੋ ਜਿਹੀ ਘਟਨਾ ਨੂੰ ਅਸੀਂ ਨੇੜੇ ਤੋਂ ਸੁਣਿਆ ਹੋਵੇ ਤਾਂ ਉਹਦੇ ਬਾਰੇ ਸੌ-ਸੌ ਸਵਾਲ ਸਾਡੇ ਵੀ ਦਿਮਾਗ ਦੇ ਵਿੱਚ ਚੱਲਦੇ ਆ ਤੇ ਅਸੀਂ ਇਹਨਾਂ ਘਟਨਾਵਾਂ ਨੂੰ ਕਿੰਨੇ-ਕਿੰਨੇ ਦਿਨ ਤੱਕ ਭੁੱਲ ਨਹੀਂ ਸਕਦੇ। ਅਸੀਂ ਫਿਰ ਸੋਚਦੇ ਹਾਂ, ਕਾਸ਼ ਇਹ ਠੀਕ ਹੋ ਜਾਂਦਾ, ਕਾਸ਼ ਇੱਦਾਂ ਨਾ ਹੁੰਦਾ। ਪਰ ਗੱਲ ਇਹ ਵੀ ਆ ਵੀ ਜਦੋਂ ਇਨਸਾਨ ਜਿਉਂਦਾ ਹੁੰਦਾ ਤਾਂ ਉਹ ਇਹਨਾਂ ਚਿੰਤਾਵਾਂ ਦਾ ਬੋਝ ਆਪਣੇ ਦਿਮਾਗ ਦੇ ਵਿੱਚ ਲੈ ਕੇ ਤੁਰਿਆ ਫਿਰਦਾ, ਇਸ ਆਸ ਦੇ ਵਿੱਚ ਕਿ ਸ਼ਾਇਦ ਇੱਕ ਦਿਨ ਸਭ ਕੁਝ ਠੀਕ ਹੋ ਜੂ। ਇਹ ਨਹੀਂ ਹੋਣਾ ਚਾਹੀਦਾ, ਪਰ ਅਫਸੋਸ ਕਿ ਅਸੀਂ ਅਜਿਹੀਆਂ ਘਟਨਾਵਾਂ ਨੂੰ ਹੋਣ ਤੋਂ, ਵਾਪਰਨ ਤੋਂ ਰੋਕ ਨਹੀਂ ਸਕਦੇ। ਸ਼ਾਇਦ ਸਾਡੇ ਹੱਥ ਵੱਸ ਕੁਝ ਨਹੀਂ ਹੁੰਦਾ। ਤੁਹਾਡੇ ਕੀ ਵਿਚਾਰ ਨੇ ਇਸ ਘਟਨਾ ਬਾਰੇ? ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਧੰਨਵਾਦ ਜੀ।